ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਜੇ ਮੁਹਾਕਾ ਘਰ ਮੋਹੈ, ਘਰ ਮੋਹਿ ਪਿਤਰੀ ਦੇ। ਅਗੈ ਵਸ ਸਿਆਣੀਐ, ਪਿਤਰੀ ਚੋਰ ਕਰੇ। ਵਢੀਐ ਹੱਥ ਦਲਾਲ ਕੇ, ਮੁਸਫੀ ਏ ਕਰੇ। ਨਾਨਕ ਅੱਗੈ ਸੋ ਮਿਲੈ, ਜੇ ਕੱਟੇ ਘਾਲੇ ਦੇ। ਮਹਿਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ, ਆਵੈ ਵਾਰੋ ਵਾਰ। ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਇ ਖੁਆਰ। ਸੂਚੇ ਇਹ ਨ ਆਖੀਐ, ਬੈਨ ਜੇ ਪਿੰਡਾ ਧੋਏ। ਸੂਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਏ। ਪਉੜੀ। ਤੁਰੇ ਪਲਾਨੇ ਪਉਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਟੇ ਮੰਡਪ ਮਾੜੀਆਂ, ਲਾਇ ਬੈਠੇ ਕਰ ਪਾਸਾਰਿਆ। ਚੀਜ ਕਰਨ ਮਨ ਭਾਵੰਦੇ, ਹਰ ਬੁਝਨ ਨਾਹੀ ਹਾਰਿਆ। ਕਰ ਫੁਰਮਾਇਸ਼ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਜਰਿਆਈ ਜੋਬਨ ਹਾਰਿਆ, ਜਰਿਆਈ ਜੋਬਨ ਹਾਰਿਆ। ਸ਼ਲੋਕ ਮਹਿਲਾ ਪਹਿਲਾ, ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਚਾਰਨ ਸ਼ਲੋਕ। ਜੇ ਮੁਹਾਕਾ ਘਰ ਮੋਹੇ, ਮੁਹਾਕਾ ਹੁੰਦਾ ਠੱਗ ਚੋਰ। ਜੇ ਕੋਈ ਠੱਗ ਚੋਰ ਕਿਸੇ ਦੇ ਘਰ ਨੂੰ ਜਾ ਕੇ ਲੁੱਟੇ, ਘਰ ਮੋਹਿ ਪਿਤਰੀ ਦੇ, ਤੇ ਉਸੇ ਕਮਾਈ ਵਿੱਚੋਂ, ਠੱਗੀ ਚੋਰੀ ਦੀ ਕਮਾਈ ਵਿੱਚੋਂ ਘਰ ਜਾ ਕੇ ਆਪਣੇ ਬਜ਼ੁਰਗਾਂ ਪਿਤਰੀਆਂ ਪ੍ਰਤੀ ਉਹ ਸਰਾਧ ਦੇਵੇ। ਅੱਗੈ ਵਸ ਸਿਆਣੀਐ, ਪਿਤਰੀ ਚੋਰ ਕਰੇ। ਤੇ ਕਿਆ ਉਹ ਪਰਮਾਤਮਾ ਦੀ ਦਰਗਾਹ ਵਿੱਚ ਜਦੋਂ ਉਹਨਾਂ ਪਿਤਰੀਆਂ ਲਈ ਉਹ ਭੋਜਨ ਜਾਂਦਾ ਹੈ, ਕਿਆ ਉੱਥੇ ਇਤਨੀ ਵੀ ਪਰਖ ਨਹੀਂ ਹੋਣੀ ਕਿ ਉੱਥੇ ਉਹ ਸਿਆਣਿਆ ਜਾਏਗਾ, ਉਹ ਮਾਲ ਜਿਹੜਾ ਆਇਆ ਚੋਰੀ ਦਾ ਮਾਲ ਹੈ? ਜਦੋਂ ਅੱਗੈ ਵਸ ਸਿਆਣੀਐ, ਉਹ ਵਸਤੂ ਜਿਹੜੀ ਉੱਪਰ ਜਾਵੇਗੀ, ਜਿਹੜੀ ਸਰਾਧ ਵਿੱਚ ਭੇਟ ਕੀਤੀ ਹੋਵੇਗੀ, ਉਹ ਉੱਥੇ ਪਛਾਣੀ ਜਾਏਗੀ, ਸਿਆਣੀਐ ਪਛਾਣੀ ਜਾਏਗੀ। ਤੇ ਪਿਤਰੀ ਚੋਰ ਕਰੇ, ਪਿਤਰੀਆਂ ਨੂੰ ਵੀ ਚੋਰ ਬਣਾਏਗਾ ਵੀ ਇਹਨਾਂ ਕੋਲ ਚੋਰੀ ਦਾ ਮਾਲ ਆਇਆ। ਕਿਉਂਕਿ ਚੋਰੀ ਦਾ ਮਾਲ ਜਦੋਂ ਕੋਈ ਚੋਰ ਜਾ ਕੇ ਦੁਕਾਨ ਤੇ ਵੇਚਦਾ, ਉਹ ਦੁਕਾਨਦਾਰ ਵੀ ਫੜਿਆ ਜਾਂਦਾ ਵੀ ਇਸਨੇ ਚੋਰੀ ਦਾ ਮਾਲ ਖਰੀਦਿਆ। ਤੇ ਫਿਰ ਕਿਤੇ ਐਸਾ ਨਹੀਂ ਹੋਵੇਗਾ ਕਿ ਵਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ? ਫਿਰ ਉੱਥੇ ਧਰਮ ਦਾ ਨਿਆਂ ਇਹ ਨਹੀਂ ਹੋਣਾ ਕਿ ਉਸ ਦਲਾਲ ਦੇ ਹੱਥ ਵੱਢਣ ਦਾ ਆਰਡਰ ਹੋ ਜਾਣਾ ਵੀ ਜਿਸ ਪੰਡਤ ਨੇ ਉਹ ਸਰਾਧ ਮਨਸਿਆ, ਉਹ ਸਰਾਧ ਤੰਤਰ ਮੰਤਰ ਪੜ੍ਹ ਕੇ ਉੱਪਰ ਨੂੰ ਭੇਜਣ ਦਾ ਯਤਨ ਕੀਤਾ ਅੰਨ ਪਾਣੀ ਪਿਤਰੀਆਂ ਲਈ, ਕਿਆ ਉਹ ਭੇਜਣ ਵਾਲੇ ਦੇ ਵੀ ਹੱਥ ਵੱਢਣ ਦਾ ਆਰਡਰ ਨਹੀਂ ਹੋ ਜਾਏਗਾ? ਵਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਇਹ ਇਨਸਾਫ ਨਹੀਂ ਹੋਵੇਗਾ, ਇਹ ਮੁਨਸਫੀ ਨਹੀਂ ਹੋਏਗੀ ਉੱਥੇ ਕਿ ਬਈ ਇਹਦੇ ਹੱਥ ਵੱਢੋ ਜਿਸ ਨੇ ਇਹ ਚੋਰੀ ਦਾ ਮਾਲ ਦੇ ਵਿੱਚ ਦਲਾਲੀ ਕੀਤੀ। ਨਾਨਕ ਅੱਗੈ ਸੋ ਮਿਲੈ, ਜੇ ਕੱਟੇ ਘਾਲੇ ਦੇ। ਅਸਲ ਵਿੱਚ ਕੋਈ ਮਾਲ ਮੂਲ ਅੱਗੇ ਪੁੱਜਦਾ ਨਹੀਂ ਹੈ। ਇਹ ਅੱਗੇ ਉਹੀ ਚੀਜ਼ ਮਿਲਦੀ ਹੈ, ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਇੱਥੇ ਜਿਹੜੀ ਖੱਟੀ ਘਾਲ ਕਮਾਈ ਅਸੀਂ ਕਰਦੇ, ਉਹ ਵੀ ਕਿਹੜੀ? ਧਨ ਦੌਲਤ ਦੀ ਨਹੀਂ, ਸੋਨੇ ਚਾਂਦੀ ਘਰਾਂ ਕੋਠੀਆਂ ਦੀ ਕਮਾਈ ਨਹੀਂ, ਇਹ ਨਹੀਂ ਜਾਂਦੀ ਅੱਗੇ। ਆਤਮਿਕ ਗੁਣਾਂ ਦੀ ਜਿਹੜੀ ਕਮਾਈ ਕਰਦੇ ਹਾਂ, ਦਇਆ, ਧਰਮ, ਸੰਤੋਖ, ਧੀਰਜ ਆਦਿ, ਸਮਾਨਤਾ, ਸੰਸਾਰ ਨਾਲ ਪਿਆਰ, ਊਚ ਨੀਚ ਤੋਂ, ਵਿਤਕਰੇ ਤੋਂ ਮੁਕਤ ਹੋ ਕੇ ਜਿਹੜਾ ਗੁਣ ਗ੍ਰਹਿਣ ਕਰਦੇ ਹਾਂ, ਇਹ ਗੁਣਾਂ ਦੀ ਖੱਟੀ ਅੱਗੇ ਜਾਂਦੀ ਹੈ। ਕਿਉਂਕਿ ਇਹ ਹੀ ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ, ਜਿਹੜੀ ਖੱਟੀ ਘਾਲ ਕਮਾਈ ਉਹ ਕਰੇਗਾ, ਉਹੀ ਅੱਗੇ ਜਾਵੇਗੀ। ਬਾਕੀ ਕਿਸੇ ਦਾ ਦਿੱਤਾ ਕੋਈ ਕਿਸੇ ਨੂੰ, ਹੁਣ ਇਹ ਆਤਮਿਕ ਗੁਣ ਜਿਹੜੇ ਨੇ, ਇਹ ਵੀ ਪਿੱਛੋਂ ਕੋਈ ਨਹੀਂ ਭੇਜ ਸਕਦਾ ਆਪਣੇ ਮਰੇ ਬਜ਼ੁਰਗਾਂ ਲਈ। ਹਾਲਾਂਕਿ ਆਤਮਿਕ ਗੁਣਾਂ ਦੀ ਖੱਟੀ ਪ੍ਰਭੂ ਦਰ ਤੇ ਪ੍ਰਵਾਨ ਹੁੰਦੀ ਹੈ, ਧਨ ਦੌਲਤ ਨਹੀਂ ਪ੍ਰਵਾਨ ਹੁੰਦੇ। ਧਨ ਦੌਲਤ ਤੇ ਜਾਂਦੀ ਹੀ ਨਹੀਂ, ਅੰਨ ਪਾਣੀ ਭੋਜਨ ਤੇ ਜਾਣਾ ਹੀ ਨਹੀਂ। ਪਰ ਚਲੋ ਗੁਣਾਂ ਦੀ ਖੱਟੀ ਜਾਂਦੀ, ਲੇਕਿਨ ਇਹ ਵੀ ਜਿਹੜਾ ਆਪ ਖੱਟੇ ਘਾਲੇ ਦੇ, ਜਿਹੜਾ ਆਪ ਹੀ ਖੱਟੀ ਕਮਾਈ ਕਰਦਾ ਹੈ, ਉਹ ਵੰਡਦਾ ਹੈ, ਉਹ ਉੱਥੇ ਮਿਲ ਸਕਦੀ ਹੈ। ਬਈ ਇੱਕ ਬੰਦਾ ਆਪ ਗੁਣਾਂ ਦੀ ਕਮਾਈ ਕਰਕੇ ਨਹੀਂ ਗਿਆ ਤੇ ਪਿੱਛੇ ਉਹਦੇ ਧੀਆਂ ਪੁੱਤਰ, ਉਹਨਾਂ ਕੋਲ ਅਗਰ ਗੁਣ ਹੈਨ ਵੀ, ਤੇ ਉਹ ਗੁਣ ਉਸ ਨੂੰ ਅੱਗੇ ਨਹੀਂ ਭੇਜ ਸਕਦੇ। ਜੇ ਉਹ ਕਮਾ ਕੇ ਗਿਆ ਤੇ ਤਾਂ ਉਹਦਾ ਫਲ ਮਿਲੇਗਾ। ਇਸ ਸ਼ਲੋਕ ਦੇ ਵਿੱਚ ਸਨਾਤਨ ਮਤ ਦਾ ਜਿਹੜਾ ਇਹ ਇੱਕ ਵਿਧਾਨ ਹੈ, ਇੱਕ ਕਰਮਕਾਂਡ ਹੈ ਕਿ ਉਹ ਆਪਣੇ ਗੁਜ਼ਰੇ ਪਿਤਰਾਂ ਲਈ, ਬਜ਼ੁਰਗਾਂ ਲਈ ਪਿੱਛੇ ਉਸ ਤਿੱਥ ਤੇ, ਜਿਸ ਤਿੱਥ ਤੇ ਉਹਨਾਂ ਦੀ ਮੌਤ ਹੋਈ ਮੰਨੀ ਜਾਂਦੀ ਹੈ, ਉਸ ਤਿੱਥ ਤੇ ਉਹਨਾਂ ਲਈ ਅੰਨ ਪਾਣੀ ਭੋਜਨ ਵਗੈਰਾ ਉਹਨਾਂ ਨੂੰ ਛਕਾਉਣ ਵਾਸਤੇ ਭੇਜਦੇ ਨੇ। ਇਹਨਾਂ ਦਾ ਖਿਆਲ ਹੈ ਕਿ ਇੱਥੇ ਜਿਹੜਾ ਅਸੀਂ ਕਿਸੇ ਨੂੰ ਭੋਜਨ ਛਕਾਵਾਂਗੇ, ਉਹ ਅੱਗੇ ਉਹਨਾਂ ਨੂੰ ਪਹੁੰਚਦਾ ਹੈ। ਮਨੂ ਸਿਮਰਤੀ ਵਿੱਚ ਇਹਨਾਂ ਸਰਾਧਾਂ ਬਾਰੇ ਬੜਾ ਕੁਝ ਲਿਖਿਆ, ਮੈਂ ਉੱਥੇ ਸਟੱਡੀ ਕੀਤੀ, ਪਰ ਉੱਥੇ ਤਾਂ ਬੜੀ ਅਜੀਬ ਦ੍ਰਿਸ਼ਟਾਂਤ ਹੋਰ ਹੀ ਦੇਖਣ 'ਚ ਆਇਆ। ਉੱਥੇ ਇਹ ਵੀ ਲਿਖਿਆ ਕਿ ਜੇ ਇਹ ਸਰਾਧ ਦਾ ਭੋਜਨ ਕਿਸੇ ਵਿਸ਼ਨੂੰ ਮਤ ਦੇ ਮੰਨਣ ਵਾਲੇ ਵਿਸ਼ਨੂੰ ਪੰਡਤ ਨੂੰ ਖਿਲਾਉਣਾ ਚਾਹੀਦਾ ਹੈ। ਕਿਸੇ ਹੋਰ ਨੂੰ ਖਿਲਾਓਗੇ ਤੇ ਪਿਤਰੀਆਂ ਨੂੰ ਨਿਰਸੰਦੇਹ, ਮਗਰ ਬਗੈਰ ਸ਼ੱਕ ਦੇ, ਬਗੈਰ ਕਿਸੇ ਸ਼ੱਕ ਦੀ ਗੁੰਜਾਇਸ਼ ਦੇ, ਨਿਰਸੰਦੇਹ ਪਿਸ਼ਟਾ ਅਤੇ ਪਿਸ਼ਾਬ ਪਹੁੰਚੇਗਾ ਉਹਨਾਂ ਨੂੰ, ਉਹ ਭੋਜਨ ਨਹੀਂ ਪੁੱਜਣਾ। ਬੜੀ ਅਜੀਬ ਗੱਲ ਹੈ, ਭੇਜਿਆ ਜਾਏ ਅੰਨ ਭੋਜਨ ਤੇ ਪੁੱਜੇ ਜਾ ਕੇ ਪਿਸ਼ਟਾ ਪਿਸ਼ਾਬ। ਅਸਲੀ ਤੇ ਨਾ ਤਾਂ ਅੰਨ ਪਾਣੀ ਪੁੱਜਦਾ, ਨਾ ਗੰਦ ਪੁੱਜਦਾ। ਇਹ ਐਵੇਂ ਬਣਾਈਆਂ ਢਕੋਂਸਲੇ ਲੋਕਾਂ ਨੂੰ ਠੱਗਣ ਕੇ ਇਹ ਆਪਣਾ ਇੱਕ ਜ਼ਰੀਆ, ਆਪਣੀ ਰੋਜ਼ੀ ਰੋਟੀ ਦਾ ਜ਼ਰੀਆ ਬਣਾਇਆ ਹੋਇਆ ਹੈ। ਫਿਰ ਉੱਥੇ ਇਹ ਵੀ ਲਿਖਿਆ ਹੈ, ਉੱਥੇ ਬਾਕਾਇਦਾ ਵੰਡ ਕੀਤੀ ਗਈ ਹੈ ਕਿ ਜੇ श्राद्धों के दिनों में पितरलोक खाली हो जाता है, सब पितरियाँ मातलोक में आ जाती हैं अन्न पानी लेने के लिए। तो उनके निमित्त जो दाल, सब्जियाँ, चावल, आटा वगैरह, यानी वैष्णो भोजन देता है, उसਦੇ ਵਾਸਤੇ ਵਿਸ਼ੇਸ਼ ਸਮਾਂ ਲਿਖਿਆ ਕਿ ਪਤਾ ਨਹੀਂ 4 ਮਹੀਨੇ ਕਿ 5 ਮਹੀਨੇ ਉਹ ਪਿਤਰੀਆਂ ਰੱਜਦੀਆਂ ਨੇ। ਫਿਰ ਉਸ ਤੋਂ ਬਾਅਦ ਕੁਝ ਮੀਟਾਂ ਦਾ ਵੀ ਜ਼ਿਕਰ ਆਇਆ ਹੈ ਕਿ ਫਲਾਣਾ ਮੀਟ, ਚਿਤਾਰੇ ਦਾ ਮੀਟ ਤੇ ਉਸ ਹਿਰਨ ਦਾ ਮੀਟ ਜਿਸ ਦੇ ਪਾਣੀ ਪੀਂਦੇ ਉਹਦੇ ਕੰਨ ਜਾ ਕੇ ਪਾਣੀ ਨੂੰ ਛੂੰਹਦੇ ਹੋਣ, ਉਹਦਾ ਵੀ ਜ਼ਿਕਰ ਆਇਆ, ਐਸੇ ਹਿਰਨ ਦਾ ਵੀ। ਤੋ ਬਈ ਉਹਨਾਂ ਦਾ ਮਾਸ ਖਿਲਾਉਣ ਨਾਲ ਪਿਤਰੀਆਂ ਕੋਈ 9 ਮਹੀਨੇ, ਕੋਈ 10 ਮਹੀਨੇ, ਕੋਈ ਸਾਲ। ਖਰੇ ਦਾ ਮਾਸ, ਸੇ ਦਾ ਮਾਸ, ਝੋਟੇ ਦਾ ਮਾਸ ਵੀ ਲਿਖਿਆ ਉੱਥੇ ਕਿ ਜੇ ਇਹ ਪਿਤਰੀਆਂ ਲਈ ਉੱਥੇ ਭੇਜਿਆ ਜਾਏ ਤੇ ਉਹ 11-11 ਮਹੀਨੇ, 12-12 ਮਹੀਨੇ ਪਿਤਰੀਆਂ ਤ੍ਰਿਪਤ ਰਹਿੰਦੀਆਂ ਨੇ। ਪਰ ਇੱਥੇ ਤਾਂ ਸਰਾਧਾਂ ਦੇ ਦਿਨਾਂ 'ਚ ਸਨਾਤਨੀ ਲੋਕ ਤਾਂ ਅੰਡਾ ਮੀਟ ਛੱਡ ਦਿੰਦੇ ਨੇ। ਮਤਲਬ ਕਿ ਨਾ ਉਹਨਾਂ ਸ਼ਾਸਤਰਾਂ ਦੀਆਂ ਗੱਲਾਂ ਮੰਨਣ ਯੋਗ ਨੇ, ਨਾ ਪੂਰੀਆਂ ਮੰਨਦੇ ਨੇ, ਤੇ ਜਿਤਨਾ ਇੱਕ ਦਿਲ ਕੀਤਾ ਉਤਨੀ ਮੰਨ ਲਈ। ਇਹ ਮਨਮੁਖ ਬੂਝ ਨਾ ਪਾਏ, ਦੇਖਾ ਦੇਖੀ ਸਭ ਕਰੇ ਵਾਲੀ ਅਵਸਥਾ ਹੈ। ਤੋ ਸਿੱਖਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਮੈਨੂੰ ਬੜਾ ਅਫਸੋਸ ਹੋਇਆ, ਇੱਕ ਦੋ ਥਾਂ ਤੇ ਐਸਾ ਵੀ ਦੇਖਿਆ ਕਿ ਸਰਾਧਾਂ ਦੇ ਦਿਨਾਂ ਵਿੱਚ ਗੁਰੂ ਨਾਨਕ ਸਾਹਿਬ ਦੀ ਥਿੱਥ ਤੇ ਗੁਰੂ ਨਾਨਕ ਸਾਹਿਬ ਦਾ ਸਰਾਧ ਮਨਾ ਰਹੀਆਂ ਨੇ ਸੰਗਤਾਂ। ਬੜੀ ਸ਼ਰਮ ਆਈ। ਉੱਥੇ ਫਿਰ ਚੰਗੀ ਤਰ੍ਹਾਂ ਕਥਾ ਗੁਰੂ ਸਾਹਿਬ ਦੀ ਵਿਚਾਰ ਕਰਕੇ ਬਾਣੀ ਦੇ ਹੁਕਮਾਂ ਰਾਹੀਂ ਸਮਝਾਇਆ ਗਿਆ ਵੀ ਗੁਰਮਤਿ ਵਿੱਚ ਅੱਗੇ ਸਰਾਧ ਪਿੱਤਰ ਜਿਹੜੇ ਇਹ ਦੇਣੇ ਗੁਰਮਤਿ ਦਾ ਵਿਧਾਨ ਨਹੀਂ। ਸਾਡੇ ਵਿੱਚ ਦੁਸਹਿਰੇ ਦੀ ਰਸਮ ਤੋਂ ਬਾਅਦ ਅੰਤਮ ਅਰਦਾਸ ਹੁੰਦੀ ਹੈ, ਉਸ ਤੋਂ ਬਾਅਦ ਕੋਈ ਛਮਾਹੀ, ਵਰੜਾ, ਚੁਵੈਰੀ, ਸਰਾਧ ਪਿੱਤਰ, ਇਹ ਗੁਰਮਤਿ ਮਰਿਆਦਾ ਨਹੀਂ ਹੈ, ਗੁਰਬਾਣੀ ਇਹ ਪ੍ਰਵਾਨ ਨਹੀਂ ਕਰਦੀ। ਤੇ ਲਿਹਾਜ਼ਾ ਇਸ ਸ਼ਲੋਕ ਦੇ ਰਾਹੀਂ ਗੁਰੂ ਜੀ ਨੇ ਇਸ ਇੱਕ ਵਹਿਮ ਦਾ, ਇੱਕ ਪਖੰਡ ਦਾ ਖੰਡਨ ਕੀਤਾ। ਮੇਰੇ ਨਾਲ ਵੀ ਇੱਕ ਥਾਂ ਤੇ ਇੱਕ ਪੰਡਤ ਜੀ ਦੀ ਬਹਿਸ ਹੋ ਗਈ। ਕਹਿੰਦਾ ਜੀ ਭੋਜਨ ਪੁੱਜਦਾ ਜੀ, ਤੁਸੀਂ ਇਹਦੇ ਇਤਰਾਜ਼ ਕਿਉਂ ਕਰਦੇ ਹੋ? ਮੈਂ ਜੀ ਕਿਸ ਤਰ੍ਹਾਂ ਪੁੱਜਦਾ ਹੈ? ਉਹ ਕਿਹੜਾ ਕੋਰੀਅਰ ਸਰਵਿਸ ਹੈ, ਕਿਹੜਾ ਕੋਈ ਸਿਸਟਮ ਹੈ ਜਿਹਦੇ ਨਾਲ ਇਹ ਉੱਪਰ ਜਾਂਦਾ ਭੋਜਨ? ਕਹਿੰਦੇ ਜੀ ਇਹ ਮੰਤਰਾਂ ਦੀ ਸ਼ਕਤੀ ਨਾਲ। ਮੈਂ, ਤੁਸੀਂ ਇੱਕ ਕੰਮ ਕਰੋ, ਮੈਂ ਸਵੇਰੇ ਨਹਾਰੀ ਪਰਛਾਈ ਬ੍ਰੇਕਫਾਸਟ ਕਰਕੇ ਆਇਆ ਸਾਂ ਤਾਂ ਅਜੇ ਲੰਚ ਨਹੀਂ ਕੀਤਾ ਤਾਂ ਲੰਚ ਟਾਈਮ ਹੋ ਗਿਆ। ਤੁਸੀਂ ਮੇਰੇ ਨਾਂ ਤੇ ਇਹ ਕੋਈ ਅੰਨ ਪਾਣੀ ਦਾ ਇੱਕ ਥਾਲ ਸੰਕਲਪ ਕਰੋ ਆਪਣੇ ਇਹ ਮੰਤਰਾਂ ਤੰਤਰਾਂ ਰਾਹੀਂ। ਇਸੇ ਵਿਹੜੇ ਦੇ ਦੂਜੇ ਕੋਨੇ 'ਚ ਮੈਂ ਬਹਿ ਜਾਂਦਾ ਤੁਹਾਡੇ ਕੋਲੋਂ 10-15 ਕਦਮ ਦੂਰ, ਇੱਥੇ ਮੇਰੇ ਪੇਟ 'ਚ ਰੋਟੀ ਪਹੁੰਚਾ ਦਿਓ। ਜੇ ਤੁਸੀਂ ਮੈਨੂੰ ਰਜਾ ਦਿਓਗੇ, ਮੇਰੀ ਭੁੱਖ ਮਿਟ ਜਾਏਗੀ ਇਹ ਭੋਜਨ ਨਾਲ, ਤੇ ਮੈਂ ਵੀ ਅੱਗੇ ਵਾਸਤੇ ਮੰਨਣਾ ਸ਼ੁਰੂ ਹੋ ਜਾਵਾਂਗਾ। ਹਾਸਾ ਪੈ ਗਿਆ, ਕਹਿਣ ਲੱਗੇ ਜੀ ਇਸ ਤਰ੍ਹਾਂ ਥੋੜ੍ਹੀ ਹੁੰਦਾ ਜੀ, ਉੱਪਰ ਜਾਂਦਾ ਜੀ। ਮੈਂ ਉੱਪਰ ਜਾਂਦਾ, ਇੱਥੇ ਨਹੀਂ ਜਾਂਦਾ। ਮੈਂ 10-20 ਕਦਮ ਤੇ ਨਹੀਂ ਜਾਂਦਾ ਇਹ ਤੁਹਾਡੇ ਮੰਤਰਾਂ ਨਾਲ, ਤੇ ਉੱਪਰ ਕਿਸ ਤਰ੍ਹਾਂ ਜਾਂਦਾ ਹੈ? ਉਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਗੱਲ ਕਿ ਪਾਣੀ ਇੱਥੇ ਕਰਤਾਰਪੁਰ ਨਹੀਂ ਪੁੱਜ ਸਕਦਾ ਗੰਗਾ ਦਾ, ਤੇ ਉੱਪਰ ਕਿਸ ਤਰ੍ਹਾਂ ਪੁੱਜ ਜਾਣਾ ਜਾ ਕੇ, ਪਿਤਰੀਆਂ ਨੂੰ ਕਿਸ ਤਰ੍ਹਾਂ ਪੁੱਜ ਜਾਣਾ? ਤੇ ਭਾਈ, ਇਹ ਪੜ੍ਹੇ ਲਿਖੇ ਲੋਕਾਂ ਨੇ ਵੀ ਦੁਨੀਆ ਨੂੰ ਭੰਬਲ ਭੂਸੇ ਪਾ ਕੇ ਰੱਖਿਆ, ਕਰਮ ਕਾਂਡਾਂ ਪਾ ਕੇ ਰੱਖਿਆ। ਇੱਥੇ ਜੀਵਨ ਕਮਾਈ ਕਰੋ, ਇੱਥੇ ਵੰਡ ਛਕੋ, ਇੱਥੇ ਕਿਸੇ ਦੀ ਮਦਦ ਕਰ ਸਕਦੇ ਹੋ ਕਰੋ, ਇੱਥੇ ਮਾਤਾ ਪਿਤਾ ਦੀ ਜਿਉਂਦਿਆਂ ਸੇਵਾ ਕਰੋ। ਮਰਨ ਉਪਰੰਤ ਜਿਉਂਦਿਆਂ ਮਾਤਾ ਪਿਤਾ ਪਾਣੀ ਲਈ ਤਰਸਣ, ਦਵਾਈ ਦਾਰੂ ਟਾਈਮ ਸਿਰ ਉਹਨਾਂ ਨੂੰ ਨਾ ਦੇਈਏ, ਉਹਨਾਂ ਦੀ ਸੇਵਾ ਸੰਭਾਲ ਨਾ ਕਰੀਏ ਤੇ ਮੋਇਆਂ ਉਹਨਾਂ ਨੂੰ ਪਿੱਛੋਂ ਅੰਨ ਭੇਜੀਏ। ਪਰ ਜਿੱਥੇ ਪਰਮਾਤਮਾ ਨੂੰ ਲੈ ਜਾਂਦਾ ਨਾ, ਉੱਥੇ ਵੀ ਉਹਦਾ ਰਾਜ ਹੈ, ਰੱਬ ਦਾ ਰਾਜ ਉੱਥੇ ਵੀ ਚੱਲਦਾ ਹੈ, ਉੱਥੇ ਵੀ ਉਹ ਅੰਨ ਪਾਣੀ, ਜਿਸ ਤਰ੍ਹਾਂ ਇੱਥੇ ਸਾਡੇ ਲਈ ਅਸੀਂ ਜਨਮ ਤੋਂ ਪਹਿਲਾਂ ਹੀ ਸਾਡੀ ਮਾਂ ਦੀ ਛਾਤੀ ਸਾਡੀ ਖੁਰਾਕ ਦੁੱਧ ਆ ਗਿਆ ਸੀ, ਉਹ ਉੱਥੇ ਵੀ ਆ ਜਾਏਗਾ। ਉੱਥੇ ਵੀ ਪਰਮਾਤਮਾ ਜਿਹੜਾ ਉੱਥੇ ਜਿੱਥੇ ਲੈ ਜਾਂਦਾ, ਉੱਥੇ ਵੀ ਉਹ ਰਿਜ਼ਕ ਅਪਣਾਉਂਦਾ ਹੈ। ਤੇ ਲਿਹਾਜ਼ਾ ਅਸੀਂ ਠੇਕੇਦਾਰ ਨਾ ਬਣੀਏ ਇਹ ਦੁਨੀਆ ਨੂੰ ਰਿਜ਼ਕ ਅਪਣਾਉਣ ਦੇ ਬਜ਼ੁਰਗਾਂ ਨੂੰ, ਤੇ ਇਸ ਤੋਂ ਅਸੀਂ ਬਚੀਏ। ਇਹ ਪਰਹੇਜ਼ ਤੋਂ ਖਾਸ ਕਰਕੇ ਉਹ ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮਸਤਕ ਝੁਕਾਉਂਦੇ ਨੇ, ਉਹ ਤੇ ਇਸ ਬਾਣੀ ਨੂੰ ਸਮਝਣ।
ਇਸ ਤੋਂ ਬਾਅਦ ਅਗਲਾ ਸ਼ਲੋਕ ਹੈ ਮਹਿਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਖੁਆਰ, ਨਿਤ ਨਿਤ ਹੋਏ ਖੁਆਰ। ਜਿਨ੍ਹਾਂ ਨੇ ਝੂਠ ਹੀ ਬੋਲਣਾ, ਜਿਨ੍ਹਾਂ ਦਾ ਜੀਵਨ ਹੀ ਕੂੜਾ ਹੈ, ਜਿਨ੍ਹਾਂ ਦੇ ਅੰਦਰ ਕੂੜ ਭਰਿਆ ਹੁੰਦਾ ਹੈ, ਤਾਂ ਉਹ ਇਸ ਤਰ੍ਹਾਂ ਗੁਰੂ ਜੀ ਨੇ ਇੱਕ ਦ੍ਰਿਸ਼ਟਾਂਤ ਦਿੱਤਾ ਕਿ ਬਈ ਜਿਸ ਤਰ੍ਹਾਂ ਇੱਕ ਇਸਤਰੀ ਨੂੰ ਮਾਹਵਾਰੀ ਆਉਂਦੀ ਹੈ, ਤੇ ਉਹ ਜਿਹੜੀ ਮਾਹਵਾਰੀ ਆਉਂਦੀ ਹੈ, ਉਹ ਖੂਨ ਕਿਤੇ ਬਾਹਰੋਂ ਕਿਤੇ ਕੋਈ ਸੱਟ ਵੱਜਣ ਨਾਲ, ਜ਼ਖਮ ਲੱਗਣ ਨਾਲ ਨਹੀਂ ਹੁੰਦਾ, ਬਲਕਿ ਕੁਦਰਤੀ ਇੱਕ ਨਿਯਮ ਹੈ, ਅੰਦਰੋਂ ਹੀ ਉਹ ਪੈਦਾ ਹੁੰਦੀ ਹੈ, ਉਹ ਅੰਦਰੋਂ ਹੀ ਨਿਕਲ ਆਉਂਦੀ ਹੈ। ਇਸੇ ਤਰ੍ਹਾਂ ਜਿਹੜਾ ਝੂਠਾ ਬੰਦਾ ਹੁੰਦਾ ਹੈ, ਝੂਠੇ ਦੇ ਅੰਦਰ ਵੀ ਝੂਠ ਇਸ ਤਰ੍ਹਾਂ ਰਚਿਆ ਮਚਿਆ ਹੁੰਦਾ ਹੈ ਕਿ ਜਿਹੜੀ ਗੱਲ ਕਰੇਗਾ ਕੂੜ, ਜਿੰਨੇ ਮਰਜ਼ੀ ਸੱਚਾਈਆਂ ਦੱਸਣ ਦੀ ਕੋਸ਼ਿਸ਼ ਕਰੇ, ਫਿਰ ਕੂੜ ਨਿਕਲ ਹੀ ਆਉਂਦਾ ਹੈ। ਕੂੜ ਨਾਲ ਉਹ ਜੁੜਿਆ, ਇਹ ਸਮਝ ਆ ਹੀ ਜਾਂਦੀ ਹੈ। ਇਸ ਲਈ ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਤੇ ਫਿਰ ਨਿਤ ਉਹ ਝੂਠ ਦੀ ਵਜ੍ਹਾ ਨਾਲ, ਝੂਠ ਦੀ ਵਜ੍ਹਾ ਨਾਲ ਉਹ ਖੁਆਰ ਹੁੰਦਾ ਸਮਾਜ ਦੇ ਵਿੱਚ, ਜਿਹੜੇ ਕੂੜੇ ਕਰਮ ਕਰਦਾ ਹੈ। ਸੁੱਚੇ ਇਹ ਨਾ ਆਖੀਏ ਬੇਨ ਜੇ ਪਿੰਡਾ ਧੋਏ। ਦੂਜੇ ਪਾਸੇ ਸੁੱਚੇ ਉਹਨਾਂ ਨੂੰ ਵੀ ਨਾ ਸਮਝ ਲਿਓ ਕਿ ਜਿਹੜੇ ਬੜੇ ਨਹਾ ਧੋ ਕੇ, ਪਿੰਡਾ ਧੋ ਕੇ, ਸਾਫ਼ ਸੁਥਰੇ ਬਸਤਰ ਪਹਿਨਦੇ ਨੇ, ਬਈ ਉਹ ਸ਼ਾਇਦ ਸੁੱਚੇ ਹੋਣਗੇ। ਸੁੱਚੇ ਇਹ ਨਾ ਆਖੀਏ, ਇਹਨਾਂ ਨੂੰ ਵੀ ਸੁੱਚੇ ਨਾ ਆਖੀਏ। ਬੇਨ ਜੇ ਪਿੰਡਾ ਧੋਏ, ਜਿਹੜੇ ਆਪਣਾ ਪਿੰਡਾ ਸਰੀਰ ਨਹਾ ਧੋ ਕੇ ਬੜੇ ਸਵੱਛ ਹੋ ਕੇ ਬਹਿੰਦੇ ਨੇ। ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਅਸਲ ਵਿੱਚ ਸੁੱਚੇ ਉਹੀ ਨੇ, ਅਸਲ ਵਿੱਚ ਪਾਕ ਪਵਿੱਤਰ ਉਹੀ ਨੇ ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਵਸਦਾ ਹੈ। ਕਿਉਂਕਿ ਹਰ ਬਿਨ ਸਭ ਕਿਛ ਮੈਲਾ ਸੰਤੋ, ਕਿਆ ਹੂੰ ਭੂਤ ਚੜ੍ਹਾਈ। ਪ੍ਰਭੂ ਤੋਂ ਬਿਨਾਂ ਸਭ ਕੁਝ ਮੈਲਾ ਹੀ ਮੈਲਾ ਹੈ। ਸਰੀਰ ਵੀ ਮੈਲਾ, ਕਾਇਆ ਮੈਲੀ ਵੀ ਹੰਸ ਸਮੇਤ, ਕਾਇਆ ਮੈਲੀ ਹੰਸ ਸਮੇਤ, ਕਾਇਆ ਆਤਮਾ ਵੀ ਮੈਲਾ ਹੋ ਜਾਂਦਾ ਹੈ ਇਸ ਸਰੀਰ ਨਾਲ ਮੈਲੇ ਕਰਮ ਕਰਦਿਆਂ ਹੋਇਆਂ। ਤੋ ਜਦੋਂ ਇਸ ਆਤਮਾ ਪਰਮਾਤਮਾ ਨਾਲ ਜੁੜੇਗੀ, ਮਨ ਦਾ ਪ੍ਰਭੂ ਨਾਲ ਮੇਲ ਹੋਏਗਾ, ਉਹ ਫਿਰ ਸੁੱਚੇ ਗਿਣੇ ਜਾਣ। ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਈ, ਜਿਨ੍ਹਾਂ ਦੇ ਮਨ 'ਚ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਸਦਾ ਹੈ। ਤੋ ਸਾਰੀ ਗੱਲ ਇੱਥੇ ਹੀ ਆ ਕੇ ਹੈ ਵੀ ਅੱਗੇ ਵੀ ਉਹ ਮਿਲਦਾ ਹੈ ਜੋ ਪ੍ਰਭੂ ਦਾ ਸਿਮਰਨ ਕਰਕੇ ਪ੍ਰਭੂ ਦੇ ਗੁਣ ਧਾਰਨ ਕੀਤੇ ਨੇ, ਉਹ ਹੀ ਅੱਗੇ ਕੰਮ ਆਉਂਦੇ ਨੇ। ਤੇ ਸੁੱਚਾ ਵੀ ਉਹੀ ਹੈ ਜਿਹਦੇ ਹਿਰਦੇ ਵਿੱਚ ਪਰਮਾਤਮਾ ਵਸਦਾ ਹੈ। ਪਿੱਛੇ ਵੀ ਪੰਕਤੀ ਆਈ ਸੀ, ਸੁੱਚ ਹੋਵੇ ਤਾਂ ਸੱਚ ਪਾਈਏ। ਸੱਚ ਨੂੰ ਪ੍ਰਾਪਤ ਕਰੀਏ ਤਾਂ ਹੀ ਸੁੱਚ ਹੁੰਦੀ, ਤਾਂ ਹੀ ਪਵਿੱਤਰਤਾ ਹੁੰਦੀ ਹੈ। ਅੱਗੇ ਪੌੜੀ ਹੈ ਜੀ ਵੀ ਗੁਰੂ ਨਾਨਕ ਸਾਹਿਬ ਦੀ, ਤੁਰੇ ਪਲਾਣੇ ਪਉਣ ਵੇਗ ਹਰ ਰੰਗੀ ਹਰਮ ਸੁਮਾਰਿਆ। ਜੇ ਕਿਸੇ ਕੋਲ ਕਾਠੀਆਂ ਪਈਆਂ ਹੋਈਆਂ, ਉੱਪਰੋਂ ਪਲਾਣੇ ਪਏ ਹੋਏ, ਬੜੇ ਸੋਹਣੇ ਤੁਰੇ ਬਾ ਘੋੜੇ ਹੋਣ, ਪਉਣ ਵੇਗ ਹਵਾ ਵਾਂਗ ਉੱਡਣ ਵਾਲੇ, ਹਵਾ ਦੀ ਰਫ਼ਤਾਰੀ ਦੌੜਨ ਵਾਲੇ, ਤੇ ਹਰ ਰੰਗੀ ਹਰਮ ਸੁਮਾਰਿਆ, ਕਈ ਰੰਗਾਂ ਬਰੰਗਾਂ ਨਾਲ ਉਹਨਾਂ ਨੇ ਆਪਣੇ ਹਰਮ, ਹਰਮ ਹੁੰਦੇ ਨੇ ਇਸਲਾਮੀ ਰਾਜਿਆਂ ਮਹਾਰਾਜਿਆਂ ਨੇ ਇੱਕ ਵਿਸ਼ੇਸ਼ ਆਪਣੀ ਰਿਹਾਇਸ਼ ਬਣਾਈ ਹੁੰਦੀ ਸਨ ਆਪਣੀਆਂ ਬੇਗਮਾਂ ਲਈ, ਜਿਹੜੇ ਬੜੀ ਪਰਦਾ ਪੋਸ਼ੀ ਵਾਲੀਆਂ ਹੁੰਦੀਆਂ ਸਨ, ਉਹਨੂੰ ਹਰਮ ਕਹਿੰਦੇ ਸਨ। ਤੇ ਜਿਨ੍ਹਾਂ ਨੇ ਉਹ ਬੜੇ ਰੰਗ ਬਰੰਗੇ ਤਰੀਕੇ ਨਾਲ ਆਪਣੇ ਹਰਮ ਸਵਾਰੇ ਹੋਏ ਨੇ, ਕਾਮ ਚੇਸ਼ਟਾਵਾਂ, ਕਾਮੀ ਵਾਸ਼ਨਾਵਾਂ ਪੂਰੀਆਂ ਕਰਨ ਲਈ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਸਾਰਿਆ, ਤੇ ਬੜੇ ਮਹਿਲ ਮਾੜੀਆਂ ਬਣਾ ਕੇ ਤੇ ਕਈ ਕਿਸਮ ਦੇ ਐਸ਼ੋ ਇਸ਼ਰਤ ਦੇ ਉੱਤੇ ਪਸਾਰੇ ਖਿਲਾਰ ਕੇ ਬੈਠੇ ਹੋਏ ਨੇ। ਚੀਜ਼ ਕਰਨ ਮਨ ਭਾਵਦੇ ਹਰ ਬੁਝਣ ਨਾਹੀ ਆਰਿਆ। ਉੱਥੇ ਮਨ ਮਰਜ਼ੀ ਦੀਆਂ ਮੌਜਾਂ ਮਾਣਦੇ ਨੇ, ਚਾਹੇ ਉਹ ਖਾਣ ਪੀਣ ਦੇ ਨੇ, ਚਾਹੇ ਭੋਗਾਂ ਬਿਲਾਸੇ ਦੇ ਆਨੰਦ ਮਾਣਦੇ ਪਏ ਨੇ। ਚੀਜ਼ ਕਰਨ ਮਨੇ ਚੋਜ ਤਮਾਸ਼ੇ, ਮਨ ਭਾਵਦੇ, ਮਨ ਭਾਉਂਦੀਆਂ ਮੌਜਾਂ ਕਰਦੇ ਨੇ।
ਹਰਿ ਬੁਝਨ ਨਾਹੀ, ਪਰ ਹਰੀ ਨੂੰ ਨਹੀਂ ਬੁੱਝਦੇ, ਪਰਮਾਤਮਾ ਨੂੰ ਬੁੱਝਦੇ ਨਹੀਂ। ਹਾਰਿਆ, ਉਹ ਹਾਰੇ ਨੇ। ਹਰਿ ਬੁਝਨ ਨਾਹੀ ਹਾਰਿਆ। ਇਹਨਾਂ ਐਸ਼ ਇਸ਼ਰਤ ਵਿੱਚ, ਮੌਜਾਂ ਵਿੱਚ ਉਹ ਰੱਬ ਨੂੰ ਭੁੱਲੇ ਹੋਏ ਨੇ, ਉਹ ਵੀ ਬਾਜੀ ਜ਼ਿੰਦਗੀ ਦੀ ਹਾਰ ਕੇ ਜਾਂਦੇ ਨੇ, ਕਿਉਂਕਿ ਇਹ ਜਿਹੜੀਆਂ ਜਿੱਤਾਂ ਪ੍ਰਾਪਤ ਕੀਤੀਆਂ ਨੇ ਰਾਜ ਪਾਠ ਵਾਲੀਆਂ ਜਾਂ ਮਹਿਲਾਂ ਮਾੜੀਆਂ ਵਾਲੀਆਂ, ਇਹ ਇੱਥੇ ਹੀ ਰਹਿ ਜਾਂਦੀਆਂ ਨੇ। ਕਰ ਫਰਮਾਇਸ਼ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਲੋਕਾਂ ਨੂੰ ਫਰਮਾਇਸ਼ਾਂ ਕਰਦੇ ਨੇ ਆਪਣੇ ਹਾਕਮੀਅਤ ਦੀ ਨਸ਼ੇ ਵਿੱਚ, ਵੀ ਮੈਨੂੰ ਇਹ ਚਾਹੀਦਾ, ਮੈਂ ਲੋਕਾਂ ਕੋਲੋਂ ਫਰਮਾਇਸ਼ਾਂ ਕਰ ਕਰਕੇ ਖਾਂਦੇ, ਮੌਜਾਂ ਕਰਦੇ ਨੇ। ਵੇਖ ਮਹਿਲਤ, ਆਪਣੇ ਉਹਨਾਂ ਮਹਿਲਾਂ ਨੂੰ ਦੇਖ ਕੇ, ਮਰਨ ਵਿਸਾਰਿਆ, ਮੌਤ ਭੁਲਾਈ ਹੋਈ ਹੈ ਵੀ ਮੌਤ ਨੇ ਵੀ ਆਉਣਾ, ਸਭ ਕੁਝ ਛੱਡ ਕੇ ਜਾਣਾ ਹੈ। ਜਰਿਆਈ ਜੋਬਨ ਹਾਰਿਆ, ਜਦੋਂ ਬੁਢਾਪਾ ਆਇਆ ਤੇ ਜਵਾਨੀ ਹਾਰ ਗਈ। ਹੁਣ ਉਹ ਪਦਾਰਥ ਜਿਹੜੇ ਫਰਮਾਇਸ਼ਾਂ ਕਰ ਕਰਕੇ ਬੰਦਾ ਮੰਗਦਾ ਰਹਿੰਦਾ ਹੈ, ਫਰਮਾਇਸ਼ਾਂ ਪੂਰੀਆਂ ਕਰਾਉਂਦਾ ਰਹਿੰਦਾ ਹੈ, ਉਹ ਫਰਮਾਇਸ਼ਾਂ ਭੋਗਣ ਜੋਗਾ ਵੀ ਬੰਦਾ ਨਹੀਂ ਰਹਿੰਦਾ ਜਦੋਂ ਜੋਬਨ ਹਾਰ ਜਾਂਦਾ ਹੈ। ਜਦੋਂ ਜਵਾਨੀ ਹਾਰ ਜਾਂਦੀ ਹੈ ਤੇ ਬੁਢਾਪਾ ਜਿੱਤ ਲੈਂਦਾ ਸਰੀਰ ਨੂੰ, ਫਿਰ ਇਹ ਖਾਣ ਦੇ ਪਦਾਰਥ ਵੀ ਖਾਣ ਯੋਗ ਨਹੀਂ ਰਹਿੰਦਾ ਬੰਦਾ, ਤੇ ਸਰੀਰ ਦੇ ਭੋਗ ਭੋਗਣ ਯੋਗ ਵੀ ਨਹੀਂ ਰਹਿੰਦਾ। ਉਸ ਵੇਲੇ ਫਿਰ ਨਾਮ ਵੀ ਨਹੀਂ ਜਪਿਆ ਜਾਂਦਾ। ਇਸ ਲਈ ਜਿਸ ਵੇਲੇ ਵੀ ਹੋਸ਼ ਆ ਗਈ ਹੈ, ਮਨ 'ਚ ਕੋਈ ਗੱਲ ਸਮਝਣ ਜੋਗੇ ਹੋਏ ਹਾਂ, ਅਸੀਂ ਨਾਮ ਬਾਣੀ ਦਾ, ਧਾਰਮਿਕ ਵਿਚਾਰਾਂ ਦਾ ਵਿਚਾਰ ਵਟਾਂਦਰਾ ਕਰਨਾ ਸ਼ੁਰੂ ਕਰ ਦਈਏ, ਬਾਣੀ ਪੜ੍ਹਨੀ ਸ਼ੁਰੂ ਕਰ ਦਈਏ, ਅਰਥ ਵਿਚਾਰ ਪੜ੍ਹੀਏ, ਸਮਝੀਏ, ਇਹੀ ਸਾਡੇ ਜੀਵਨ ਦਾ ਮਨੋਰਥ ਪੂਰੇ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।